ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲਦਲ ਦੇ ਫੁੱਲ ਦਾ ਅਗਲਾ ਤੇ ਆਖਰੀ ਕਾਂਡ ਸੋਲਾਂ। ਅਖੀਰ ਨੂੰ ਆਪਣੀ ਕਸ਼ਮਕਸ਼ ਵਿੱਚੋਂ ਨਿਕਲ ਕੇ ਦੋ ਘੰਟੇ ਬਾਅਦ ਕਮਲ ਉੱਥੋਂ ਦੇ ਹਵਾਈ ਅੱਡੇ ਦੇ ਕੋਲ ਪੈਂਦੇ ਇੱਕ ਹੋਟਲ ਵਿੱਚ ਚਲਾ ਗਿਆ। ਸ਼ਾਮ ਦਾ ਖਾਣਾ ਖਾਣ ਤੀਕ ਉਹ ਸਿਸਲੀ ਦੀ ਕਾਲ ਨੂੰ ਪਤਾ ਨਹੀਂ ਕਿਉਂ ਉਡੀਕਦਾ ਰਿਹਾ, ਪਰ ਸਿਸਲੀ ਨੇ ਉਸ ਨੂੰ ਕੋਈ ਕਾਲ ਨਾ ਕੀਤੀ। ਜਦੋਂ ਰਾਤ ਦੇ ਅੱਠ ਵੱਜ ਗਏ, ਉਸਨੇ ਆਪ ਹੀ ਸਿਸਲੀ ਨੂੰ ਇੱਕ ਵਾਰ ਫਿਰ ਫੋਨ ਕੀਤਾ, ਪਰ ਇਸ ਵਾਰ ਵੀ ਸਿਸਲੀ ਨੇ ਉਸ ਦਾ ਫੋਨ ਨਾ ਚੁੱਕਿਆ। ਤਿੰਨ ਵਾਰ ਫੋਨ ਕਰਨ ਦੀ ਕੋਸ਼ਿਸ਼ ਤੋਂ ਬਾਅਦ ਉਹਨੇ ਮਨ ਵਿੱਚ ਆਖਿਆ, ਚਲੋ ਸਿਸਲੀ, ਮੇਰੀ ਇਹੋ ਦੁਆ ਹੈ ਕਿ ਤੂੰ ਖੁਸ਼ ਰਹੇ। ਸਾਰੀ ਫਲਾਈਟ ਦੌਰਾਨ ਉਹ ਸਿਸਲੀ ਵੱਲੋਂ ਅਚਾਨਕ ਇੰਜ ਦੇ ਵਤੀਰੇ ਬਾਰੇ ਕਿਸੇ ਪਲ ਵੀ ਸੋਚਣ ਤੋਂ ਨਾ ਰਹਿ ਸਕਿਆ। ਕਦੇ ਉਹ ਫਿਰ ਉਹਨਾਂ ਪਲਾਂ ਵਿੱਚ ਚਲਿਆ ਜਾਂਦਾ ਜਦੋਂ ਅਲਫਨੰਗੀ ਸਿਸਲੀ ਉਸ ਨਾਲ ਬਿਸਤਰ ਵਿੱਚ ਉਸ ਨੂੰ ਕਾਮਿਕ ਪੱਖੋਂ ਉਕਸਾ ਰਹੀ ਸੀ। ਉਸ ਦੇ ਮਨ ਵਿੱਚ ਫੇਰ ਆਉਂਦਾ, ਮੈਂ ਕੋਈ ਗਲਤ ਨਹੀਂ ਕੀਤਾ, ਬਸ ਉਹ ਮੈਨੂੰ ਸਮਝਣ ਦੀ ਥਾਂ ਆਪਣੇ ਸਵੈਮਾਨ ਹੇਠ ਦੱਬ ਕੇ ਮੇਰੇ ਉੱਤੇ ਐਵੇਂ ਵਰ ਪਈ। ਉਹਨੇ ਇੱਕ ਪਲ ਵੀ ਇਹ ਨਹੀਂ ਸੋਚਿਆ ਕਿ ਮੈਨੂੰ ਉਸ ਵਕਤ ਉਸ ਨੂੰ ਵਰਤਣਾ ਬਹੁਤ ਹੀ ਸੌਖਾ ਸੀ, ਪਰ ਮੈਂ ਇੱਕ ਦੋਸਤ ਦੇ ਤੌਰ ਤੇ ਉਹਦੇ ਨਾਲ ਠੀਕ ਨਿਭਾਈ ਸੀ। ਫਿਰ ਉਹਦੀ ਸੋਚ ਪਲਟੀ। ਦਰਅਸਲ ਉਹ ਵੀ ਕੀ ਕਰਦੀ। ਮੈਂ ਹਰ ਵਾਰ ਫੋਨ ਉੱਤੇ ਉਹਦੇ ਨਾਲ ਬਹੁਤ ਪਿਆਰ ਨਾਲ ਪੇਸ਼ ਆਉਂਦਾ ਰਿਹਾ। ਸ਼ਾਇਦ ਮੈਂ ਅਣਜਾਣਿਆ ਹੀ ਉਹਨੂੰ ਇਸ ਗੱਲ ਦਾ ਅਹਿਸਾਸ ਕਰਵਾ ਦਿੱਤਾ ਕਿ ਮੈਨੂੰ ਉਸ ਨਾਲ ਪਿਆਰ ਹੋ ਗਿਆ ਜਾਂ ਕਿਸੇ ਕਿਸਮ ਦਾ ਲਗਾਅ ਹੋ ਗਿਆ। ਕੀ ਮੈਂ ਉਸ ਨਾਲ ਗੱਲ ਕਰਦਿਆਂ ਕਦੇ ਇੰਜ ਦੀ ਭਾਸ਼ਾ ਵਰਤੀ ਸੀ? ਨਹੀਂ। ਕੀ ਮੈਂ ਇੰਜ ਦੀ ਕੋਈ ਸਿੱਧੀ ਗੱਲ ਉਹਨੂੰ ਕਦੇ ਕਹੀ? ਨਹੀਂ। ਮੈਨੂੰ ਨਹੀਂ ਲੱਗਦਾ ਕਿ ਮੈਂ ਕਦੇ ਸਿਸਲੀ ਨੂੰ ਇਸ ਤਰ੍ਹਾਂ ਦਾ ਇਸ਼ਾਰਾ ਵੀ ਕੀਤਾ ਹੋਵੇ। ਪਤਾ ਨਹੀਂ ਯਾਰ ਕੀ ਹੋ ਗਿਆ। ਹਾਂ, ਇਹ ਮੇਰੀ ਗਲਤੀ ਸੀ ਕਿ ਮੈਂ ਉਸ ਨੂੰ ਟਰੀਨਾ ਬਾਰੇ ਜ਼ਰੂਰ ਹਨੇਰੇ ਵਿੱਚ ਰੱਖਿਆ। ਹਾਂ, ਇਸ ਨੂੰ ਗਲਤੀ ਕਿਹਾ ਜਾ ਸਕਦਾ ਹੈ। ਸੱਚਮੁੱਚ ਮੈਨੂੰ ਉਸ ਨੂੰ ਇਹ ਸਾਫ਼ ਕਰ ਦੇਣਾ ਚਾਹੀਦਾ ਸੀ ਕਿ ਟਰੀਨਾ ਤੇ ਮੈਂ ਇੱਕ ਦੂਜੇ ਨਾਲ ਜੁੜ ਚੁੱਕੇ ਸੀ। ਜੇ ਮੈਂ ਇੰਜ ਦੱਸ ਦਿੰਦਾ ਤਦ ਸ਼ਾਇਦ ਇੰਜ ਕਦੇ ਹੁੰਦਾ ਹੀ ਨਾ। ਮੈਂ ਐਵੇਂ ਆਪਣੀ ਬੇਇੱਜ਼ਤੀ ਕਰਵਾ ਲਈ। ਸ਼ਾਇਦ ਉਹ ਵੀ ਇੱਕ ਤਰ੍ਹਾਂ ਆਪਣੀ ਬੇਇੱਜ਼ਤੀ ਸਮਝ ਕੇ ਮੇਰੇ ਉੱਤੇ ਵਰ ਪਈ। ਹਰ ਵਕਤ ਮੈਂ ਉਸ ਨਾਲ ਉਸ ਦੇ ਫਿਕਰ ਦੀਆਂ ਗੱਲਾਂ ਕਰੀ ਗਿਆ, ਜਿਸ ਤੋਂ ਉਹਨੂੰ ਸ਼ਾਇਦ ਇਹ ਵੀ ਲੱਗਿਆ ਹੋਣਾ ਕਿ ਮੇਰਾ ਉਸ ਨਾਲ ਲਗਾਓ ਬਹੁਤ ਹੈ। ਸ਼ਾਇਦ ਇਹ ਲਗਾਓ ਥੋੜ੍ਹਾ ਬਹੁਤ ਹੈ ਵੀ ਸੀ ਮਿੱਤਰਾ, ਤੇ ਹੁਣ ਮੈਂ ਇੱਕ ਚੰਗੀ ਮਿੱਤਰ ਗਵਾ ਲਈ। ਪਰ ਟਰੀਨਾ ਦੇ ਮੋਹ ਨੇ ਅਜਿਹਾ ਸਭ ਕੁਝ ਮੇਰੇ ਮਨ ਵਿੱਚੋਂ ਕੱਢ ਦਿੱਤਾ ਸੀ। ਪਤਾ ਨਹੀਂ ਯਾਰ ਮੈਂ ਟਰੀਨਾ ਤੇ ਆਪਣੇ ਰਿਸ਼ਤੇ ਨੂੰ ਉਸ ਕੋਲੋਂ ਕਿਉਂ ਛੁਪਾਈ ਰੱਖਿਆ। ਸ਼ਾਇਦ ਇਸ ਕਰਕੇ ਵੀ ਸਿਸਲੀ ਦਾ ਗੁੱਸਾ ਜਾਇਜ਼ ਸੀ। ਮੇਰੇ ਇੱਕੋ ਖਿਆਲ ਨੇ ਕਿ ਟਰੀਨਾ ਬਾਰੇ ਇਹਨੂੰ ਕਾਹਨੂੰ ਦੱਸਣਾ, ਸਾਡੇ ਵਿਚਕਾਰ ਇੱਕ ਗਲਤ ਫਹਿਮੀ ਖੜ੍ਹੀ ਕਰ ਦਿੱਤੀ। ਮੇਰੇ ਇੱਕ ਚੰਗੇ ਮਿੱਤਰ ਵਾਲੇ ਸਵੈ ਕਾਬੂ ਨੂੰ ਵੇਖ ਕੇ ਉਹ ਸ਼ਾਇਦ ਉਲਟ ਸਮਝ ਗਈ ਕਿ ਮੈਂ ਉਹਨੂੰ ਠੁਕਰਾ ਦਿੱਤਾ। ਸਾਡੀ ਚੰਗੀ ਭਲੀ ਦੋਸਤੀ ਚੱਲੀ ਜਾ ਰਹੀ ਸੀ ਤੇ ਇੱਕ ਗਲਤ ਫਹਿਮੀ ਨੇ ਖਰਾਬ ਕਰ ਦਿੱਤੀ। ਤੇ ਹਵਾਈ ਅੱਡੇ ਉੱਤੇ ਉਸ ਦੇ ਚੁੰਮਣ ਵਿੱਚ ਮੇਰਾ ਇੰਨਾ ਗਰਸਿਆ ਜਾਣਾ ਵੀ ਮੇਰੀ ਗਲਤੀ ਸੀ, ਬਹੁਤ ਵੱਡੀ ਗਲਤੀ ਸੀ। ਉਦੋਂ ਪਤਾ ਨਹੀਂ ਕੀ ਹੋ ਗਿਆ ਸੀ ਮੈਨੂੰ।
ਮੈਨੂੰ ਉੱਥੇ ਵੀ ਜ਼ਰਾ ਸੰਕੋਚ ਵਿਖਾਉਣਾ ਚਾਹੀਦਾ ਸੀ। ਬਸ ਮੈਂ ਐਵੇਂ ਚੁੰਮਣ ਵਿੱਚ ਹੀ ਡੁੱਬ ਗਿਆ। ਤਦੇ ਮੇਰੇ ਵੱਲੋਂ ਵੀ ਇੰਨੇ ਭਰਵੇਂ ਚੁੰਮਣ ਨੇ ਉਸ ਵੱਲ ਕੋਈ ਅਜਿਹਾ ਇਸ਼ਾਰਾ ਕੀਤਾ ਹੋਣਾ ਜਿਸ ਕਰਕੇ ਉਹ ਬਿਸਤਰ ਵਿੱਚ ਮੇਰੇ ਪ੍ਰਤੀ ਇੰਜ ਖੁੱਲ੍ਹ ਗਈ ਸੀ। ਗਲਤੀ ਸਾਰੀ ਮੇਰੀ ਹੀ ਹੈ। ਮੈਂ ਇਸ ਬਾਰੇ ਟਰੀਨਾ ਨੂੰ ਕੀ ਆਖਾਂਗਾ? ਮੈਨੂੰ ਸਾਰੀ ਗੱਲ ਉਹਨੂੰ ਦੱਸ ਦੇਣੀ ਚਾਹੀਦੀ ਹੈ, ਜੋ ਮੈਂ ਹੁਣ ਤੀਕ ਕਰਦਾ ਆ ਰਿਹਾ ਤੇ ਜੋ ਸਿਸਲੀ ਨੇ ਮੇਰੇ ਨਾਲ ਕੀਤਾ। ਨਹੀਂ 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 ਨਹੀਂ, ਤਦੇ ਦੱਸਾਂ ਜੇ ਉਹ ਮੈਨੂੰ ਪੁੱਛੇ, ਐਵੇਂ ਉਸ ਨੂੰ ਕੋਈ ਹੋਰ ਹੀ ਗਲਤਫਹਿਮੀ ਹੋ ਜਾਵੇਗੀ। ਫਿਰ ਇਹ ਔਰਤਾਂ ਮਰਦ ਨੂੰ ਇੱਕ ਮਿੰਟ ਵਿੱਚ ਹੀ ਗਲਤ ਸਮਝਣ ਲੱਗ ਪੈਂਦੀਆਂ ਹਨ। ਉਸ ਦੀਆਂ ਸੋਚਾਂ ਉਸ ਦੇ ਕਾਬੂ ਵਿੱਚੋਂ ਬਾਹਰ ਸਨ। ਦਰਅਸਲ ਉਹ ਸਿਸਲੀ ਵੱਲੋਂ ਕੀਤੇ ਗਏ ਵਤੀਰੇ ਨਾਲ ਭਾਵੁਕ ਤੌਰ ਤੇ ਪੂਰੀ ਤਰ੍ਹਾਂ ਹਿੱਲ ਗਿਆ ਸੀ। ਉਹਨੂੰ ਸਿਸਲੀ ਨਾਲ ਬਿਤਾਏ ਪਲ ਜਦ ਯਾਦ ਆਉਂਦੇ, ਉਸ ਨੂੰ ਉਦੋਂ ਹੀ ਟਰੀਨਾ ਯਾਦ ਆਉਣ ਲੱਗ ਪੈਂਦੀ ਤੇ ਉਹ ਸੋਚਣ ਲੱਗ ਪੈਂਦਾ, ਚੰਗਾ ਹੀ ਹੋਇਆ ਸਿਸਲੀ ਨਾਲ ਹੋ ਰਿਹਾ ਮੇਰਾ ਇਹ ਹੇਜ ਖਤਮ ਹੋ ਗਿਆ। ਹੋ ਸਕਦਾ ਹੈ ਕਿ ਮੇਰੇ ਸਿਸਲੀ ਨਾਲ ਅਜਿਹੇ ਅਜੀਬ ਜਿਹੇ ਸਬੰਧ ਮੇਰੇ ਤੇ ਟਰੀਨਾ ਵਿੱਚ ਵੀ ਫਰਕ ਪਾ ਸਕਦੇ ਸਨ। ਇੰਜ ਸੋਚਦਾ ਸੋਚਦਾ ਉਹ ਸੌਂ ਗਿਆ। ਅਖੀਰ ਨੂੰ ਉਹ ਆਪਣੇ ਘਰ ਪੁੱਜਾ। ਉਹਦਾ ਦਿਲ ਕੀਤਾ ਕਿ ਉਹ ਟਰੀਨਾ ਨੂੰ ਫੋਨ ਕਰਕੇ ਦੱਸੇ ਕਿ ਉਹ ਵਾਪਸ ਆ ਗਿਆ ਤੇ ਸਿਸਲੀ ਨੇ ਉਸ ਨਾਲ ਇਸ ਕਰਕੇ ਬੁਰੀ ਕੀਤੀ ਕਿਉਂਕਿ ਉਹਨੇ ਉਸ ਨਾਲ ਸੌਣ ਤੋਂ ਇਨਕਾਰ ਕਰ ਦਿੱਤਾ ਸੀ। ਪਰ ਕੁਝ ਚਿਰ ਬਾਅਦ ਉਹਨੇ ਟਰੀਨਾ ਨੂੰ ਇਸ ਗੱਲ ਬਾਰੇ ਨਾ ਦੱਸਣ ਦਾ ਫੈਸਲਾ ਇਹ ਸੋਚ ਕੇ ਲਿਆ, ਇਸ ਮੁੱਦੇ ਉੱਤੇ ਮਿੱਟੀ ਪਾ ਮਿੱਤਰਾ, ਇਸ ਨੂੰ ਇੰਜ ਲੈ ਜਿਵੇਂ ਇਹ ਕੁਝ ਵਾਪਰਿਆ ਹੀ ਨਹੀਂ। ਆਪੇ ਕੁਝ ਦੇਰ ਬਾਅਦ ਸਿਸਲੀ ਤੇ ਇਹ ਘਟਨਾ ਦੀ ਯਾਦ ਧੁੰਦਲੀ ਜਿਹੀ ਬਣ ਕੇ ਬੇਅਸਰ ਹੋ ਜਾਵੇਗੀ। ਇਸੇ ਕਰਕੇ ਉਸ ਦਿਨ ਉਹਨੇ ਟਰੀਨਾ ਨੂੰ ਫੋਨ ਕਰਕੇ ਇਹ ਵੀ ਨਹੀਂ ਦੱਸਿਆ ਕਿ ਉਹ ਸਿਸਲੀ ਕੋਲੋਂ ਦੂਸਰੇ ਦਿਨ ਹੀ ਮੁੜ ਆਇਆ ਸੀ। ਘਰ ਆ ਕੇ ਵੀ ਉਹ ਸਿਸਲੀ ਤੇ ਪਹਿਲਾਂ ਇੰਨਾ ਪਿਆਰ ਵਿਖਾਉਣ ਅਤੇ ਫਿਰ ਉਸ ਦੇ ਇੰਨਾ ਗਲਤ ਤਰੀਕੇ ਨਾਲ ਪੇਸ਼ ਆਉਣ ਬਾਰੇ ਸੋਚੀ ਹੀ ਜਾ ਰਿਹਾ ਸੀ। ਉਹਨੂੰ ਇਹ ਸਮਝ ਹੀ ਨਹੀਂ ਸੀ ਪੈ ਰਹੀ ਕਿ ਇੱਕਦਮ ਸਿਸਲੀ ਨੂੰ ਉਸ ਨਾਲੋਂ ਇੰਜ ਟੁੱਟਣ ਦੀ ਕੀ ਜ਼ਰੂਰਤ ਸੀ। ਉਹ ਜਿੰਨਾ ਜ਼ੋਰ ਲਾ ਕੇ ਉਸ ਘਟਨਾ ਨੂੰ ਮਨ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਉਨੀ ਹੀ ਉਹਨੂੰ ਯਾਦ ਆਉਂਦੀ ਰਹੀ। ਦੂਸਰੇ ਦਿਨ ਉਹਦੇ ਮਨ ਨੇ ਇਹ ਫੈਸਲਾ ਲਿਆ ਕਿ ਉਹ ਚੁੱਪਚਾਪ ਕੰਮ ਉੱਤੇ ਜਾਂਦਾ ਰਹੇ ਤੇ ਤਿੰਨ ਦਿਨ ਬਾਅਦ ਹੀ ਟਰੀਨਾ ਨੂੰ ਦੱਸੇ ਕਿ ਉਹ ਸਿਸਲੀ ਨੂੰ ਮਿਲ ਆਇਆ ਹੈ। ਇਹ ਉਹ ਆਖੇ ਕਿ ਸਿਸਲੀ ਠੀਕ ਹੈ ਤੇ ਉਹ ਕਿਸੇ ਨਾਲ ਡੇਟਿੰਗ ਕਰਨ ਲੱਗ ਪਈ ਹੈ। ਇੰਜ ਸਿਸਲੀ ਅਤੇ ਉਸ ਵਿਚਕਾਰ ਵਾਪਰੀ ਘਟਨਾ ਨੂੰ ਉਹ ਆਪਣੇ ਅੰਦਰ ਦਫਨ ਕਰਨ ਵਿੱਚ ਆਪਣਾ ਸਿਸਲੀ ਤੇ ਟਰੀਨਾ ਦਾ ਭਲਾ ਸਮਝਣ ਲੱਗ ਪਿਆ। ਦੂਸਰੇ ਦਿਨ ਉਹ ਕੰਮ ਉੱਤੇ ਗਿਆ। ਮੈਨੇਜਰ ਉਸ ਨੂੰ ਜਲਦੀ ਕੰਮ ਤੇ ਆਇਆ ਵੇਖ ਕੇ ਜ਼ਰਾ ਹੈਰਾਨ ਹੋਇਆ, ਪਰ ਅੰਦਰੋਂ ਉਹ ਖੁਸ਼ ਵੀ ਸੀ ਕਿਉਂਕਿ ਕੰਪਨੀ ਨੂੰ ਮਿਲੇ ਆਰਡਰ ਪੂਰੇ ਕਰਨ ਵਿੱਚ ਉਸ ਦੇ ਆਉਣ ਨਾਲ ਜ਼ਰਾ ਹੋਰ ਸੌਖ ਹੋ ਜਾਣੀ ਸੀ। ਉਸਨੇ ਕਮਲ ਨੂੰ ਉਸ ਦਾ ਕੰਮ ਸੰਭਾਲ ਦਿੱਤਾ। ਛੇ ਘੰਟੇ ਲਾ ਕੇ ਵੀ ਉਹ ਚੰਗੀ ਤਰ੍ਹਾਂ ਕੰਮ ਨਾ ਕਰ ਸਕਿਆ ਕਿਉਂਕਿ ਕਿਸੇ ਵੀ ਚੀਜ਼ ਉੱਤੇ ਉਹ ਆਪਣੇ ਆਪ ਨੂੰ ਕੇਂਦਰਿਤ ਨਹੀਂ ਸੀ ਕਰ ਪਾ ਰਿਹਾ। ਉਸ ਦੀ ਸੋਚ ਘੜੀ ਮੁੜੀ ਸਿਸਲੀ ਕੋਲ ਬਿਤਾਏ ਪਲਾਂ ਵਿੱਚ ਲਿਪਟ ਜਾਂਦੀ ਰਹੀ। ਉਹ ਜ਼ੋਰ ਲਾ ਕੇ ਉਹਨਾਂ ਯਾਦਾਂ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਯਾਦਾਂ ਵਿੱਚ ਉੱਘੇ ਅਤੀਤ ਦੇ ਗੂੜ੍ਹੇ ਪਰਛਾਵੇਂ ਉਸ ਉੱਤੇ ਜ਼ੋਰ ਪਾਉਂਦੇ ਰਹੇ। ਗੇੜਾ ਮਾਰਨ ਆਏ ਉਸ ਦੇ ਮੈਨੇਜਰ ਨੇ ਉਸ ਦੀ ਹਾਲਤ ਨੂੰ ਭਾਂਪ ਕੇ ਉਹਨੂੰ ਕਿਹਾ, ਕਮਲ ਕੀ ਗੱਲ ਹੈ, ਕੀ ਸਭ ਠੀਕ ਹੈ? ਤਿੰਨ ਕੁ ਵਜੇ ਅਚਾਨਕ ਆਪਣੇ ਸਿਰ ਤੇ ਖੜ੍ਹੇ ਮੈਨੇਜਰ ਨੂੰ ਵੇਖ ਕੇ ਕਮਲ ਨੇ ਕਿਹਾ, ਮੇਰਾ ਸਿਰ ਦੁਖੀ ਜਾ ਰਿਹਾ। ਉਸ ਦੀ ਅਜਿਹੀ ਹਾਲਤ ਵੇਖ ਕੇ ਮੈਨੇਜਰ ਨੇ ਉਸ ਨੂੰ ਘਰੇ ਜਾ ਕੇ ਆਰਾਮ ਕਰਨ ਲਈ ਆਖ ਦਿੱਤਾ।
ਉਹ ਖੁਦ ਹੈਰਾਨ ਸੀ ਕਿ ਸਿਸਲੀ ਵਾਲੀ ਘਟਨਾ ਉਸ ਨੂੰ ਭੁੱਲ ਕਿਉਂ ਨਹੀਂ ਸੀ ਰਹੀ। ਮਨ ਵਿੱਚ ਇੰਜ ਸੋਚਦਾ ਹੋਇਆ ਉਹ ਕਾਰ ਉੱਤੇ ਘਰ ਵਾਪਸ ਆ ਹੀ ਰਿਹਾ ਸੀ ਕਿ ਉਸਨੇ ਸੜਕ ਦੀ ਇੱਕ ਲਾਲ ਬੱਤੀ ਵਿੱਚ ਦੀ ਕਾਰ ਕੱਢ ਦਿੱਤੀ। ਕਿੰਨੀ ਬਚਾਉਣ ਦੀ ਕੋਸ਼ਿਸ਼ ਤੋਂ ਬਾਅਦ ਵੀ ਉਸ ਦੀ ਕਾਰ ਇੱਕ ਹੋਰ ਕਾਰ ਵਿੱਚ ਜਾ ਵੱਜੀ ਤੇ ਫਿਰ ਇੱਕ ਹੋਰ ਕਾਰ ਉਸ ਦੀ ਕਾਰ ਵਿੱਚ ਆ ਲੱਗੀ ਤੇ ਉਹ ਉਲਟ ਗਈ। ਉਹ ਉਸੇ ਥਾਂ ਬੇਹੋਸ਼ ਹੋ ਗਿਆ। ਜਦੋਂ ਉਸ ਨੂੰ ਸੁਰਤ ਆਈ ਤਦ ਉਹ ਹਸਪਤਾਲ ਦੇ ਬਿਸਤਰ ਤੇ ਸੀ। ਉਹਨੇ ਆਪਣੀਆਂ ਅੱਖਾਂ ਘੁਮਾਈਆਂ। ਸਾਹਮਣੇ ਇੱਕ ਮੈਡੀਕਲ ਮੋਨੀਟਰ ਸੀ, ਨਾਲ ਹੀ ਇੱਕ ਉੱਚਾ ਜਿਹਾ ਸਟੂਲ ਸੀ ਤੇ ਦਰਵਾਜ਼ੇ ਵੱਲ ਹਰਾ ਪਰਦਾ ਸੀ। ਉਹਨੂੰ ਇੰਜ ਲੱਗਿਆ ਜਿਵੇਂ ਉਸ ਦੇ ਸਿਰਹਾਣੇ ਵੱਲ ਕੋਈ ਖੜ੍ਹਾ ਸੀ। ਫਿਰ ਉਹਨੇ ਸੁਣਿਆ ਟਰੀਨਾ ਤੇ ਨਰਸ ਉਸ ਦੇ ਸਿਰ ਪਿੱਛੇ ਖੜ੍ਹੀਆਂ ਗੱਲਾਂ ਕਰ ਰਹੀਆਂ ਸਨ। ਨਰਸ, ਤੁਸੀਂ ਹੁਣ ਫਿਕਰ ਨਾ ਕਰੋ, ਮਾੜੀ ਘੜੀ ਟਲ ਗਈ। ਟਰੀਨਾ, ਸ਼ੁਕਰ ਹੈ ਰੱਬ ਦਾ, ਤੁਹਾਡੇ ਅਸੀਂ ਰਿਣੀ ਹਾਂ। ਨਰਸ, ਸਾਡਾ ਇਹ ਫਰਜ਼ ਸੀ, ਤੁਹਾਡਾ ਵਕਤ ਸਿਰ ਲਹੂ ਦੇਣਾ ਬਹੁਤ ਕੰਮ ਆਇਆ। ਤੁਸੀਂ ਅੱਖਾਂ ਨਾ ਭਰੋ, ਕਿਰਪਾ ਕਰਕੇ, ਸਭ ਕੁਝ ਠੀਕ ਹੈ ਹੁਣ। ਦਿਨ ਵਿੱਚ ਕਮਲ ਨੇ ਤੁਰਨ ਫਿਰਨ ਲੱਗ ਪੈਣਾ ਹੈ। ਟਰੀਨਾ, ਇਸ ਦੁਨੀਆ ਵਿੱਚ ਕਮਲ ਤੋਂ ਬਿਨਾਂ ਮੇਰਾ ਹੋਰ ਕੋਈ ਹੈ ਹੀ ਨਹੀਂ। ਨਰਸ, ਮੈਂ ਸਮਝ ਗਈ, ਪਰ ਖੁਸ਼ੀ ਵਾਲੀ ਗੱਲ ਹੁਣ ਇਹ ਹੈ ਕਿ ਸਭ ਠੀਕ ਹੋ ਗਿਆ। ਫਿਕਰ ਬਿਲਕੁਲ ਨਹੀਂ ਕਰਨਾ ਹੁਣ। ਡਾਕਟਰ ਮੁਤਾਬਕ ਪਰਸੋਂ ਨੂੰ ਸਵੇਰੇ ਛੁੱਟੀ ਹੋ ਜਾਵੇਗੀ। ਟਰੀਨਾ, ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਨਰਸ, ਤੁਹਾਡਾ ਸਵਾਗਤ ਹੈ। ਕਮਲ ਦੀਆਂ ਅੱਖਾਂ ਭਰ ਆਈਆਂ। ਉਸ ਵੇਲੇ ਉਸ ਦੀ ਤਨਹਾਈ ਵਿੱਚ ਇੱਕ ਨਿੱਘ ਨੇ ਉਸ ਨੂੰ ਵਲੇਟ ਲਿਆ। ਉਹਦੇ ਜ਼ਿਹਨ ਵਿੱਚ ਟਰੀਨਾ ਦਾ ਚਿਹਰਾ ਆਇਆ, ਜਿਸ ਦੀਆਂ ਅੱਖਾਂ ਵਿੱਚ ਉਸ ਦੀ ਆਪਣੀ ਹੀ ਤਸਵੀਰ ਸੀ। ਫਿਰ ਨਵਜੀਵਨ ਯਾਦ ਆਈ ਤੇ ਫਿਰ ਮਿਹਰਬਾਨ। ਸਭ ਉਸ ਵੱਲ ਤੱਕ ਕੇ ਮੁਸਕਰਾ ਰਹੇ ਸੀ। ਫਿਰ ਇੱਕ ਹੱਥ ਉਸ ਵੱਲ ਵਧਿਆ ਤੇ ਕਮਲ ਨੇ ਉਸ ਹੱਥ ਨੂੰ ਘੁੱਟਿਆ ਤੇ ਅੱਖਾਂ ਬੰਦ ਕਰ ਲਈਆਂ। ਧੰਨਵਾਦ।